ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਕੱਚੇ ਅੰਬਾਂ ਦੀ ਲੌਜੀ। ਇਹ ਕੱਚੇ ਅੰਬਾਂ ਦੀ ਲੌਜੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਆ। ਇਹ ਖਾਣ ਵਿੱਚ ਖੱਟੀ ਮਿੱਠੀ ਲੱਗਦੀ ਆ। ਚਲੋ ਫਿਰ ਸ਼ੁਰੂ ਕਰਦੇ ਹਾਂ ਵੀਡੀਓ, ਕਿਸ ਤਰ੍ਹਾਂ ਅਸੀਂ ਲੌਜੀ ਬਣਾ ਕੇ ਤਿਆਰ ਕੀਤੀ। ਅੰਬ ਲਿਆ ਸੀ, ਇਹਦਾ ਅਸੀਂ ਛਿਲਕਾ ਉਤਾਰ ਲਿਆ। ਇਹਦੇ ਉੱਪਰੋਂ ਛਿਲਕਾ ਉਤਾਰ ਕੇ ਹੁਣ ਇਹਦੀ ਉੱਪਰੋਂ ਡੰਡੀ ਲਾਹ ਲੈਣੀ ਇਹਦੀ ਤੇ ਇਹਦੀ ਕਟਿੰਗ ਕਰ ਦਾਂਗੇ। ਇਹ ਅੰਬਾਂ ਦਾ ਸੀਜ਼ਨ ਤੁਹਾਨੂੰ ਪਤਾ ਖਤਮ ਹੋ ਰਿਹਾ ਵਾ, ਤੇ ਅਸੀਂ ਕਿਹਾ ਵੀ ਹੁਣ ਅਸੀਂ ਜਾਂਦੇ ਜਾਂਦੇ ਅੰਬਾਂ ਦੀ ਲੌਜੀ ਵੀ ਬਣਾ ਲਈਏ। ਕੱਚੇ ਅੰਬਾਂ ਦੀਆਂ ਬਹੁਤ ਚੀਜ਼ਾਂ ਬਣਾਈਆਂ ਜਾਂਦੀਆਂ, ਜਿਸ ਤਰ੍ਹਾਂ ਮੁਰੱਬਾ, ਚਟਣੀ, ਹੋਰ ਕਈ ਪ੍ਰਕਾਰ ਦੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਵਾ। ਇਹਨਾਂ ਦੇ ਅਸੀਂ ਛੋਟੇ ਛੋਟੇ ਪੀਸ ਕਰਕੇ ਤੇ ਇਹਨਾਂ ਨੂੰ ਬਰੀਕ ਕਟਿੰਗ ਕਰਾਂਗੇ। ਇਹ ਜਿਹੜੀ ਲੌਜੀ ਹੈ, ਬਹੁਤ ਹੀ ਟੇਸਟੀ ਲੱਗਦੀ ਖਾਣ ਵਿੱਚ। ਇਹ ਸਬਜ਼ੀ ਦੀ ਤਰ੍ਹਾਂ ਬਣਾਈ ਜਾਂਦੀ ਹੈ। ਇਹਦੇ ਬਰੀਕ ਟੁਕੜਿਆਂ ਵਿੱਚ ਇਹ ਸਾਰੇ ਅੰਬ ਦੀ ਅਸੀਂ ਕਟਿੰਗ ਕਰ ਲੈਣੀ। ਇਹ ਅੰਬ ਟੋਟਲ ਦਾ ਸਾਡੇ ਕੋਲ 100 ਗ੍ਰਾਮ ਹੈ। 100 ਗ੍ਰਾਮ ਅੰਬ। ਹੁਣ ਅਸੀਂ ਇਹਨੂੰ ਅੰਬ ਨੂੰ ਤੜਕਾ ਲਾ ਲੈਣੇ। ਤੇਲ ਪਾ ਲਾਂਗੇ, 2 ਚਮਚੇ ਤੇਲ ਆ। ਤੇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਜੀ। ਤੇਲ ਗਰਮ ਹੋ ਗਿਆ। ਅੱਧਾ ਚਮਚਾ ਮੇਥੀ ਦਾਣਾ, ਅੱਧਾ ਚਮਚਾ ਜੀਰਾ, ਅੱਧੇ ਚਮਚੇ ਤੋਂ ਜ਼ਿਆਦਾ ਅਸੀਂ ਲਵਾਂਗੇ ਸੌਂਫ। ਸੌਂਫ ਠੰਡੀ ਹੁੰਦੀ ਆ। ਥੋੜ੍ਹੀ ਜਿਹੀ ਹਿੰਗ। ਹਿੰਗ ਜਿਹੜੀ ਇਹ ਸਾਡੇ ਪਚਾਉਂਦੀ ਸਾਨੂੰ ਕੋਈ ਵੀ ਚੀਜ਼ ਜਿਹੜੀ ਅਸੀਂ ਖਾਂਦੇ ਆ। ਥੋੜ੍ਹਾ ਜਿਹਾ ਹਲਦੀ ਪਾਊਡਰ। ਜਿਹੜਾ ਅਸੀਂ ਅੰਬ ਕੱਟ ਕੇ ਰੱਖਿਆ ਸੀ, ਉਹਨੂੰ ਪਾ ਲੈਂਦੇ। ਇਹਨੂੰ ਅਸੀਂ ਮਿਕਸ ਕਰ ਦਿੰਦੇ ਚੰਗੀ ਤਰ੍ਹਾਂ। ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਥੋੜ੍ਹਾ ਜਿਹਾ ਕਾਲਾ ਨਮਕ। ਕਲਰ ਵਾਸਤੇ ਕਸ਼ਮੀਰੀ ਦੇਗੀ ਲਾਲ ਮਿਰਚ। ਇੱਕ ਬਾਉਲ ਪਾਣੀ ਦੀ। ਇਹਨੂੰ ਮਿਕਸ ਕਰ ਦਿੰਦੇ ਚੰਗੀ ਤਰ੍ਹਾਂ। ਕਰ ਦਿੰਦੇ ਆ ਤੇ 5 ਮਿੰਟ ਵਾਸਤੇ ਇਹਨੂੰ ਪੱਕਣ ਦਿੰਦੇ ਆ। ਚੈੱਕ ਕਰ ਲੈਂਦੇ ਆ 5 ਮਿੰਟ ਬਾਅਦ। ਅੰਬ ਨੂੰ ਚੈੱਕ ਕਰ ਲੈਂਦੇ ਆ ਵੀ ਸੌਫਟ ਹੋਇਆ ਕਿ ਨਹੀਂ। ਸੌਫਟ ਹੋ ਗਿਆ ਅੰਬ। 50 ਗ੍ਰਾਮ ਅਸੀਂ ਮਿਸ਼ਰੀ ਲਈ ਆ। 100 ਗ੍ਰਾਮ ਅੰਬ ਸੀ ਤੇ 50 ਗ੍ਰਾਮ ਅਸੀਂ ਮਿਸ਼ਰੀ ਪਾਵਾਂਗੇ। ਮਿਸ਼ਰੀ ਦੀ ਜਗ੍ਹਾ ਤੇ ਤੁਸੀਂ ਖੰਡ ਜਾਂ ਗੁੜ ਦੀ ਵਰਤੋਂ ਕਰ ਸਕਦੇ ਹੋ। ਇਹਨੂੰ ਮਿਕਸ ਕਰ ਦਿੰਨੇ ਆ, ਉੱਪਰੋਂ ਇਹਨੂੰ ਕਵਰ ਕਰ ਦਾਂਗੇ। ਲੌਜੀ ਨੂੰ ਚੈੱਕ ਕਰ ਲੈਂਦੇ ਆ। ਇਹਨੂੰ ਬਣਦੀ ਨੂੰ 6-7 ਮਿੰਟ ਹੋ ਗਏ ਆ।
ਬਹੁਤ ਵਧੀਆ ਬਣ ਰਹੀ ਹੈ। ਥੋੜ੍ਹੀ ਦੇਰ ਅਸੀਂ ਇਹਨੂੰ ਹੋਰ ਪਕਾ ਲਾਂਗੇ ਕਿ ਥੋੜ੍ਹਾ ਜਿਹਾ ਗਾੜ੍ਹਾ ਹੋ ਜੇ। ਮੈਸ਼ ਹੋ ਰਹੇ ਅੰਬ ਤੇ, ਲੇਕਿਨ ਅਸੀਂ ਇਹਨਾਂ ਅੰਬਾਂ ਨੂੰ ਮੈਸ਼ ਨਹੀਂ ਕਰਨਾ, ਇਹਨਾਂ ਦੇ ਟੁਕੜੇ ਹੀ ਰੱਖਾਂਗੇ। ਲੌਜੀ ਦੇ ਵਿੱਚ ਟੁਕੜੇ ਹੀ ਹੁੰਦੇ ਆ। ਲੌਜੀ ਬਣ ਕੇ ਤਿਆਰ ਆ, ਤੁਸੀਂ ਵੇਖ ਸਕਦੇ ਜੇ, ਇਹਦਾ ਬਹੁਤ ਹੀ ਵਧੀਆ ਕਲਰ ਆਇਆ। ਇਸ ਤੋਂ ਜ਼ਿਆਦਾ ਨਹੀਂ ਅਸੀਂ ਸੰਘਣੀ ਕਰਨੀ, ਇਹਨੂੰ ਹਲਕਾ ਜਿਹਾ ਪਤਲਾ ਹੀ ਰੱਖਣਾ। ਇਹ ਲੌਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹਨੂੰ ਤੁਸੀਂ ਫੁਲਕੇ ਦੇ ਨਾਲ ਜਾਂ ਕਿਸੇ ਹੋਰ ਵੀ ਚੀਜ਼ ਦੇ ਨਾਲ ਸਰਵ ਕਰ ਸਕਦੇ ਜੀ। ਇਹ ਖੱਟੀ ਮਿੱਠੀ ਲੌਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਜਿਹੜੇ ਮੇਰੇ ਭੈਣ ਭਰਾ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਲੌਜੀ ਬਣ ਕੇ ਸਾਡੀ ਬਿਲਕੁਲ ਤਿਆਰ ਹੈ।